ਮੰਮੀ, ਮੰਮੀ, ਉੱਠਦੇ ਨਹੀਂ ਆ?
ਰੁਪਿੰਦਰ, ਤੂੰ ਕੀ ਕਰਨ ਆਈ ਆ? ਮੇਰੇ ਸਰਾਣੇ ਖਲੋਤੀ ਰਹਿਨੀ ਆ, ਪਰਾਂ ਚੱਲ ਜਾ ਮੇਰੇ ਲਾਗੋਂ। ਹਾਏ ਰੱਬਾ।
ਗੱਡੀ ਆਈ ਹੈ ਬਾਹਰ।
ਮੇਰੇ ਲਾਗੋਂ ਚੱਲ ਜਾ ਪਰਾਂ, ਮੈਨੂੰ ਕੋਈ ਗੱਡੀ ਨਹੀਂ ਚਾਹੀਦੀ, ਮੈਨੂੰ ਆਰਾਮ ਨਾਲ ਜ਼ਿੰਦਗੀ ਜੀ ਲੈਣ ਦੇ ਆਪਣੀ।
ਆਓ ਚਲੀਏ।
ਮੈਂ ਤੈਨੂੰ ਕਹਿਣ ਡਈ ਨਾ, ਪਰਾਂ ਚੱਲ ਜਾ। ਹਾਏ, ਚੱਲ ਜਾ, ਨਹੀਂ ਮੈਂ ਨਹੀਂ ਜਾਣਾ ਤੇਰੇ ਨਾਲ।
ਕੀ ਗੱਲ ਹੋਈ ਆ ਮੰਮੀ? ਸੌਂ ਜਾ ਰਮਾਨ ਨਾਲ।
ਨੀ ਰੁਪਿੰਦਰ, ਮੈਨੂੰ ਨਹੀਂ ਨੀਂਦ ਆਉਣੀ।
ਰੁਪਿੰਦਰ ਨਹੀਂ, ਮੈਂ ਸੰਦੀਪ ਆ। ਆਪ ਤੇ ਸੌਣਾ ਨਹੀਂ, ਅਗਲੇ ਦੀ ਵੀ ਨੀਂਦ ਖਰਾਬ ਕਰਨੀ।
ਮੰਮੀ, ਉਹ ਕੀ ਹੋਇਆ ਵਾ? ਬੜਾ ਤਬਕੇ ਜੇ।
ਲਵਲੀ ਦਾ ਨਾਂ ਨਾ ਵਿੱਚ ਆਏ ਪਰਚੇ 'ਚ। ਤੁਹਾਨੂੰ ਪਤਾ ਵੀ ਉਹ ਨੌਕਰੀ ਕਰਦਾ, ਨਹੀਂ ਤੇ ਨੌਕਰੀ ਜਾਂਦੀ ਰਹਿਣੀ ਆ।
ਹੁਣ ਵੇਖ ਲਓ, ਤੁਸੀਂ ਮੇਰੀ ਸੇਵਾ ਕਰਨੀ ਕਿ ਆਪਣੀ ਸੇਵਾ ਕਰਾਉਣੀ ਥਾਣੇ ਜਾ ਕੇ?
ਪਰਸੋਂ ਭੋਗ ਵਾ, ਜਾਣਾ ਵਾ?
ਭੋਗ ਤੇ ਤੁਸੀਂ ਦੱਸੋ ਕਿੱਦਾਂ ਕਰੀਏ?
ਮੈਂ ਤਾਂ ਕਹਿੰਦੀ ਆ ਵੀ ਹੋ ਆਈਏ।